ਲੁਧਿਆਣਾ ਦੇ ਵਿੱਚ ਅੱਜ ਤੜਕਸਾਰ ED ਵੱਲੋਂ ਇੱਕ ਕਾਰਵਾਈ ਕੀਤੀ ਜਾ ਰਹੀ ਆ। ਰੀਅਲ ਸਟੇਟ ਕਾਰੋਬਾਰੀ ਵਿਕਾਸ ਪਾਸੀ ਉਹਨਾਂ ਦੇ ਘਰ ਅਤੇ ਦਫ਼ਤਰਾਂ ਦੇ ਵਿੱਚ ਇਸ ਵਕਤ ED ਦੀ ਰੇਡ ਚੱਲ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਹਾਈਟਸ ਇਹਨਾਂ ਦੀ ਇੱਕ ਕੰਪਨੀ ਹੈਗੀ ਆ, ਰੀਅਲ ਸਟੇਟ ਦਾ ਕਾਰੋਬਾਰ ਕਰਦੇ ਨੇ। ਤਾਂ ਵੱਖ-ਵੱਖ ਥਾਵਾਂ ਤੇ ਅੱਜ ED ਵੱਲੋਂ ਇਹ ਰੇਡ ਕੀਤੀ ਜਾ ਰਹੀ ਆ। ਤਾਂ ਇੱਥੇ ਦੱਸ ਦਿੰਦੇ ਆ ਕਿ ਇਹ ਰੀਅਲ ਸਟੇਟ ਦੇ ਵਿੱਚ ਇਸ ਵਕਤ ਸਨਸਨੀ ਫੈਲੀ ਹੋਈ ਹੈ, ਕਿਉਂਕਿ ਅੱਜ ਲੁਧਿਆਣਾ ਦੇ ਵਿੱਚ ਇਹ ਰੇਡ ਜਿਹੜੀ ਆ ਤੜਕਸਾਰ ਹੋਈ ਆ। ਦਿੱਲੀ ਅਤੇ ਪੰਜਾਬ ਤੋਂ ਵੱਖ-ਵੱਖ ਟੀਮਾਂ ਜਿਹੜੀਆਂ ਵਾ ਇਸ ਵਕਤ ਰੇਡ ਕਰ ਰਹੀਆਂ ਨੇ ਤੇ ਬਾਹਰ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ। ਦਿੱਲੀ ਤੋਂ ਕੁਝ ਗੱਡੀਆਂ ਆਈਆਂ ਹੋਈਆਂ ਨੇ, ਕੁਝ ਪੰਜਾਬ ਤੋਂ ਜਿਹੜੀਆਂ ਇਹ ਟੈਕਸੀਆਂ ਜਿਹੜੀਆਂ ਵਾ ਉਹ ਪਹੁੰਚੀਆਂ ਹੋਈਆਂ ਨੇ। ਤਾਂ ED ਦੇ ਜਿਹੜੇ ਵੱਡੇ ਅਧਿਕਾਰੀ ਨੇ ਉਹ ਇਸ ਵਕਤ ਉਹਨਾਂ ਦੇ ਘਰ ਅਤੇ ਦਫ਼ਤਰਾਂ ਦੇ ਵਿੱਚ ਰੇਡ ਕਰ ਰਹੇ ਨੇ। ਤਾਂ ਜਾਣਕਾਰੀ ਨਹੀਂ ਹੈਗੀ ਆ। ਫਿਲਹਾਲ ਜੋ ਦੱਸਿਆ ਜਾ ਰਿਹਾ ਕਿ ਇੱਕ ਵਾ ਜਿਸ ਦੇ ਵਿੱਚ ਇਹ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ। ਤਾਂ ਇਸ ਵਕਤ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ ਜਿਹੜੀ ਆ ਇਹ ਰੇਡ ਕੀਤੀ ਜਾ ਰਹੀ ਆ। ਕੰਪਨੀ ਦਾ ਇੱਕ ਦਫ਼ਤਰ ਜਿਹੜਾ ਵਾ ਜੀਰਕਪੁਰ ਦੇ ਵਿੱਚ ਵੀ ਹੈਗਾ ਵਾ, ਉਸ ਜਗ੍ਹਾ ਤੇ ਵੀ ਇਹ ਰੇਡ ਜਿਹੜੀ ਆ ਚੱਲ ਰਹੀ ਆ। ਤੇ ਇਹ ਜਿਹੜੀ ਜਾਣਕਾਰੀ ਹੈਗੀ ਹੈ ਕਿ ਦਿੱਲੀ ਤੋਂ ਇਹ ਟੀਮਾਂ ਜਿਹੜੀਆਂ ਵਾ ਇਸ ਵਕਤ ਉਹਨਾਂ ਦੇ ਘਰ ਦੇ ਵਿੱਚ ਪਹੁੰਚੀ ਨੇ, ਪੁੱਛ ਪੜਤਾਲ ਇਸ ਵਕਤ ਕੀਤੀ ਜਾ ਰਹੀ ਆ। ED ਵੱਲੋਂ ਅਚਾਨਕ ਛਾਪੇਮਾਰੀ ਕਰਨ ਤੋਂ ਬਾਅਦ ਕਈ ਰੀਅਲ ਸਟੇਟ ਕਾਰੋਬਾਰੀਆਂ ਦੇ ਵਿੱਚ ਵੀ ਹਲਚਲ ਜਿਹੜੀ ਆ ਉਹ ਨਜ਼ਰ ਆ ਰਹੀ ਆ। ਤਾਂ ਗਰੁੱਪ ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਜੁਝਾਰ ਗਰੁੱਪ ਦੇ ਨਾਲ ਵੀ ਸੰਬੰਧ ਦੱਸਿਆ ਜਾ ਰਿਹਾ ਵਾ। ਫਿਲਹਾਲ ਜੋ ਜਾਣਕਾਰੀਆਂ ਜੋ ਨੇ ਸੂਤਰ ਜਾਣਕਾਰੀਆਂ ਜਿਹੜੀਆਂ ਇਹ ਮਿਲ ਰਹੀਆਂ ਨੇ ਤੇ ਕੀ ਵੱਖ-ਵੱਖ ਥਾਂ ਤੇ ਇਹ ਜਿਹੜੀ ਇਸ ਵਕਤ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਘਰ ਅਤੇ ਇਹ ਦਫ਼ਤਰਾਂ ਦੇ ਵਿੱਚ ਇਹ ਰੇਡ ਜਿਹੜੀ ਇਸ ਵਕਤ ਚੱਲ ਰਹੀ ਹੈ। ਸਰਾਭਾ ਨਗਰ ਇਹ ਘਰ ਹੈਗਾ ਜਿੱਥੇ ਇਹ ਰੇਡ ਚੱਲ ਰਹੀ ਹੈ। ਤਾਂ ਇਹ ਵੀ ਦੱਸਿਆ ਜਾ ਰਿਹਾ ਸੂਤਰ ਜਾਣਕਾਰੀ ਨੇ ਕਿ ਇਹ ਜੀਰਕਪੁਰ ਦੇ ਵਿੱਚ ਵੀ ਇਸ ਵਕਤ ਇਹ ਰੇਡ ਜਿਹੜੀ ਆ ਚੱਲ ਰਹੀ ਆ। 2006 ਦੇ ਵਿੱਚ ਕੋਈ ਕੰਪਨੀ ਦਾ ਕੋਈ ਪੁਰਾਣਾ ਜਿਹੜਾ ਵਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਵਾ, ਤਾਂ ਉਸ ਮਾਮਲੇ ਦੇ ਵਿੱਚ ਇਹ ਰੇਡ ਕੀਤੀ ਜਾ ਰਹੀ ਆ। ਤਾਂ ਇਸ ਘਰ ਦੇ ਵਿੱਚ ਦਿੱਲੀ ਤੋਂ ਜੋ ਟੀਮਾਂ ਪਹੁੰਚੀਆਂ ਨੇ ਉਹ ਇਸ ਘਰ ਦੇ ਵਿੱਚ ਮੌਜੂਦ ਹੈਗੀਆਂ ਨੇ। ਤਾਂ ਇਹ ਵੀ ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਇੱਕ MLA ਦੀ ਸ਼ਿਕਾਇਤ ਤੇ ਇਹ ਜਿਹੜਾ ਵਾ ਇਹ ਰੇਡ ਜਿਹੜੀ ਆ ਕੀਤੀ ਗਈ ਆ। ਫਿਲਹਾਲ ਜੋ ਸੂਤਰ ਜਾਣਕਾਰੀ ਹੈ, ਸੂਤਰਾਂ ਤੋਂ ਹਵਾਲੇ ਤੋਂ ਹੈ ਕਿ ਇਹ ਕੋਈ MLA ਦੀ ਸ਼ਿਕਾਇਤ ਤੇ ਹੀ ਇਹ ਰੇਡ ਜਿਹੜੀ ਆ ਕੀਤੀ ਜਾ ਰਹੀ ਆ। ਪੁਰਾਣਾ ਮਾਮਲਾ ਜਿਹੜਾ ਵਾ ਇਹ ਦੱਸਿਆ ਜਾ ਰਿਹਾ ਵਾ। ਤਾਂ ਰੀਅਲ ਸਟੇਟ ਦਾ ਕੰਮ ਕਰਦੇ ਨੇ, ਮਾਲ ਜਿਹੜੇ ਨੇ ਵੱਡੇ ਵੱਡੇ ਮਾਲ ਇਹ ਕੰਪਨੀ ਜਿਹੜੀ ਆ ਬਣਾਉਂਦੀ ਹੈਗੀ ਆ। ਤਾਂ ਵੱਖ-ਵੱਖ ਥਾਵਾਂ ਤੇ ਇਸ ਵਕਤ ED ਦੀ ਵੱਡੀ ਕਾਰਵਾਈ ਇਸ ਵਕਤ ਚੱਲ ਰਹੀ ਆ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਇਹਨਾਂ ਦੇ ਦਫ਼ਤਰ ਨੇ, ਉਸ ਜਗ੍ਹਾ ਤੇ ਰੇਡ ਚੱਲ ਰਹੀ ਹੈ। ਜੀਰਕਪੁਰ ਦੇ ਵਿੱਚ ਇਹ ਕਾਰਵਾਈ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਆ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ, ਰੀਅਲ ਸਟੇਟ ਦਾ ਕਾਰੋਬਾਰ ਕਰਦੇ ਨੇ ਵਿਕਾਸ ਪਾਸੀ, ਉਹਨਾਂ ਦੇ ਘਰ ਦੇ ਵਿੱਚ ਇਹ ਰੇਡ ਜਿਹੜੀ ਹੈ ਇਸ ਵਕਤ ਕੀਤੀ ਜਾ ਰਹੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਐਪਲ ਹਾਈਟਸ ਦੇ ਨਾਮ ਦੇ ਨਾਲ ਮਸ਼ਹੂਰ ਕੰਪਨੀ ਦਾ ਪਾਰਸ ਮਨੀ ਗਰੁੱਪ ਦੱਸਿਆ ਜਾ ਰਿਹਾ ਵਾ। ਇਹ ਗਰੁੱਪ ਦਾ ਨਾਮ ਜਿਹੜਾ ਵਾ ਪਾਰਸ ਮਨੀ ਗਰੁੱਪ ਹੈਗਾ ਵਾ। ਇਸ ਕੰਪਨੀ ਦੇ ਸੀਐਮਡੀ ਵਿਕਾਸ ਪਾਸੀ ਹਨ ਅਤੇ ਡਾਇਰੈਕਟਰ ਜਿਹੜੇ ਨੇ ਉਹਨਾਂ ਦਾ ਬੇਟਾ ਹਿਮਾਂਸ਼ੂ ਹੈਗਾ ਵਾ। ਤਾਂ ਇਸ ਵਕਤ ਉਹਨਾਂ ਤੋਂ ਪੁੱਛ ਪੜਤਾਲ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਜਾਣਕਾਰੀ ਅਨੁਸਾਰ ਉਕਤ ਕੰਪਨੀ 2006 ਤੋਂ ਰੀਅਲ ਸਟੇਟ ਕਾਰੋਬਾਰ ਦਾ ਕੰਮ ਕਰ ਰਹੀ ਹੈ। ਇਹ ਕੰਪਨੀ ਅਤੀ ਲਗਜ਼ਰੀ ਅਪਾਰਟਮੈਂਟ ਬਣਾਉਂਦੀ ਹੈ। ਇੱਥੇ ਵੀ ਦੱਸ ਦਿੰਦੇ ਆ ਕਿ ਉਕਤ ਕੰਪਨੀ ਲੁਧਿਆਣਾ ਦੇ ਵੈਸਟਰਨ ਮਾਲ ਐਪਲ ਹਾਈਟਸ ਲੁਧਿਆਣਾ ਨੇੜੇ ਇੱਕ ਪ੍ਰੋਜੈਕਟ ਲੈ ਕੇ ਵੀ ਆ ਰਹੀ ਆ, ਜਦਕਿ ਕੰਪਨੀ ਜੀਰਕਪੁਰ ਦੇ ਵਿੱਚ ਟਾਊਨ ਜਿਹੜਾ ਇਕੁਏਅਰ ਜੀਰਕਪੁਰ ਦੇ ਵਿੱਚ ਬਣਾਇਆ ਜਾ ਰਿਹਾ ਵਾ, ਇੱਕ ਮਾਲ ਲੈ ਕੇ ਆ ਰਹੀ ਆ। ਇਹ ਜਾਣਕਾਰੀਆਂ ਜਿਹੜੀਆਂ ਵਾ ਵੱਖ-ਵੱਖ ਥਾਵਾਂ ਤੋਂ ਮਿਲ ਰਹੀਆਂ ਨੇ। ਸੋ ਪੁਰਾਣਾ ਮਾਮਲੇ ਦੇ ਵਿੱਚ ਇਹ ਜਿਹੜੀ ਆ ਕਾਰਵਾਈ ਇਸ ਵਕਤ ਕੀਤੀ ਜਾ ਰਹੀ ਆ। ਤਾਂ ED ਦੀਆਂ ਜਿਹੜੀਆਂ ਟੀਮਾਂ ਨੇ ਉਹ ਇਸ ਵਕਤ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈਗੀਆਂ ਨੇ। ਉਹਨਾਂ ਦੇ ਦਫ਼ਤਰਾਂ ਦੇ ਵਿੱਚ ਇਸ ਵਕਤ ਇਹ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸੋ ਸੂਤਰਾਂ ਤੋਂ ਜਿਹੜੀਆਂ ਜਾਣਕਾਰੀਆਂ ਨੇ ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੱਥੇ-ਕਿੱਥੇ ਇਹ ਰੇਡ ਚੱਲ ਰਹੀ ਆ। ਤਾਂ ਵਿਕਾਸ ਪਾਸੀ ਹੋਣਾ ਦੇ ਘਰ ਦੇ ਵਿੱਚ ਇਸ ਵਕਤ ਜਿਹੜੀ ED ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਆ। ਘਰ ਦੇ ਵਿੱਚ ਹਰ ਇੱਕ ਕੋਨੇ ਤੇ ਇਹ ਛਾਣਬੀਣ ਕੀਤੀ ਜਾ ਰਹੀ ਹੈ। ਗੱਡੀਆਂ ਤੱਕ ਜਿਹੜੀਆਂ ਵਾ ਘਰ ਦੇ ਵਿੱਚ ਗੱਡੀਆਂ ਖੜੀਆਂ ਨੇ, ਉਹਨਾਂ ਦੀ ਜਾਂਚ ਕੀਤੀ ਗਈ ਆ। ਹਰ ਇੱਕ ਥਾਂ ਤੇ ਜਿਹੜੀ ਆ ਇਹ ਚੈਕਿੰਗ ਜਿਹੜੀ ਆ ਅੰਦਰ ਟੀਮਾਂ ਵੱਲੋਂ ਕੀਤੀ ਜਾ ਰਹੀ ਆ। ਹੋਰ ਵੀ ਜਿਹੜੀਆਂ ਇਸ ਦੇ ਨਾਲ ਸੰਬੰਧਿਤ ਕੰਪਨੀਆਂ ਨੇ, ਉਹਨਾਂ ਤੇ ਵੀ ਸੂਤਰਾਂ ਤੋਂ ਜਾਣਕਾਰੀ ਹੈ ਕਿ ਉਹਨਾਂ ਤੇ ਵੀ ਕਾਰਵਾਈ ਹੋ ਸਕਦੀ ਹੈ। ਫਿਲਹਾਲ ਰੀਅਲ ਸਟੇਟ ਕਾਰੋਬਾਰ ਕਰਦੇ ਨੇ, ਤਾਂ ਉਹਨਾਂ ਦੇ ਦਫ਼ਤਰਾਂ ਅਤੇ ਘਰ ਦੇ ਵਿੱਚ ED ਵੱਲੋਂ ਇਸ ਵਕਤ ਰੇਡ ਚੱਲ ਰਹੀ ਆ। ਸੋ ਸ਼ਾਮ ਤੱਕ ਪੂਰੀ ਜਾਣਕਾਰੀ ਜਿਹੜੀ ਹੈ ED ਵੱਲੋਂ ਸਪਸ਼ਟ ਕੀਤੀ ਜਾਵੇਗੀ ਕਿ ਕਿਸ ਮਾਮਲੇ ਦੇ ਵਿੱਚ ਇਹ ਰੇਡ ਕੀਤੀ ਗਈ ਆ, ਕੀ ਜਿਹੜੀ ਆ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦਗੀ ਹੋਈ ਹੈ। ਸਾਰੀ ਜਿਹੜੀ ਆ ਸ਼ਾਮ ਤੱਕ ਜਾਂਚ ਪੜਤਾਲ ਤੋਂ ਬਾਅਦ ਜਿਹੜੀ ਆ ਸਾਹਮਣੇ ਜਿਹੜੀ ਆ ED ਵੱਲੋਂ ਜਾਣਕਾਰੀ ਦਿੱਤੀ ਜਾਵੇਗੀ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।